ਜਦੋਂ ਆਪਾਂ ਸਿਮਰਨ ਕਰਕੇ ਧਿਆਨ ਦੇ ਵਿੱਚ ਚੁੱਪ ਕਰਕੇ ਬੈਠਦੇ ਹਾਂ, ਉਦੋਂ ਆਪਾਂ ਸੁਰਤੀ ਦੁਆਰਾ ਮਾਲਕ ਨੂੰ ਸਾਹਮਣੇ ਮਹਿਸੂਸ ਕਰਕੇ ਉਹਨਾਂ ਦੇ ਨਾਲ ਗੱਲਾਂ ਕਰਨੀਆਂ। ਹੁਣ ਆਪਾਂ ਸੰਸਾਰ ਦੇ ਵਿੱਚ ਗੱਲਾਂ ਕਰਦੇ ਹਾਂ ਨਾ ਸਾਰਿਆਂ ਦੇ ਨਾਲ, ਆਪਣਾ ਦਿਲ ਪਰਚਾਵਾ ਕਰਨ ਲਈ ਆਪਣਾ ਦੁੱਖ ਦੱਸਦੇ ਹਾਂ, ਆਪਣਾ ਸੁੱਖ ਦੱਸਦੇ ਹਾਂ। ਇਸੇ ਤਰ੍ਹਾਂ ਸਿਮਰਨ ਕਰਕੇ ਆਪਾਂ ਮਾਲਕ ਦੇ ਨਾਲ ਵੀ ਆਪਣੇ ਦੁੱਖ ਸੁੱਖ ਕਰਨੇ ਆ। ਆਪਾਂ ਆਪਣੇ ਮਾਲਕ ਪਿਤਾ ਨੂੰ ਸਾਹਮਣੇ ਮਹਿਸੂਸ ਕਰਕੇ ਗੱਲਾਂ ਕਰਨੀਆਂ। ਆਪਾਂ ਇਹ ਗੱਲ ਕਰਨੀ ਆ ਕਿ ਹੇ ਅਕਾਲ ਪੁਰਖ ਜੀ, ਮੇਰੇ ਉੱਤੇ ਕਦੋਂ ਕਿਰਪਾ ਕਰੋਗੇ? ਮੈਨੂੰ ਉਹ ਨਾਮ ਦੀ ਦਾਤ ਤੁਸੀਂ ਕਦੋਂ ਦਿਓਗੇ? ਮੈਂ ਵੀ ਕਮਲਿਆਂ ਵਾਂਗ ਬੋਲਾ ਹੋ ਕੇ, ਗਰੀਬ ਹੋ ਕੇ ਤੁਰਿਆ ਫਿਰਦਾ ਹਾਂ, ਮੇਰੇ ਤੇ ਵੀ ਕਿਰਪਾ ਕਰੋ। ਇਸ ਸੰਸਾਰ ਦੇ ਵਿੱਚ ਸਾਡੇ ਕੋਲ ਜਿੰਨੀ ਮਰਜ਼ੀ ਅਮੀਰੀ ਹੋਵੇ, ਇੱਜ਼ਤ ਹੋਵੇ, ਪਰ ਉੱਥੇ ਜਾ ਕੇ ਇਹਦੀ ਕੋਈ ਵੀ ਕਦਰ ਨਹੀਂ ਹੈ। ਦੂਜੇ ਪਾਸੇ ਗੁਰੂ ਜੀ ਕਹਿੰਦੇ ਕਿ ਉੱਥੇ ਨਾਮ ਦੇ ਪੱਖੋਂ ਦੇਖਿਆ ਜਾਂਦਾ ਹੈ ਕਿ ਇਹ ਜੀਵ ਕਿੰਨਾ ਕੁ ਧਨ ਕਮਾ ਕੇ ਲੈ ਕੇ ਆਇਆ, ਕਿੰਨਾ ਕੁ ਅਮੀਰ ਹੈ, ਨਾਮ ਦੇ ਇਸਨੇ ਕਿੰਨੇ ਕੁ ਭੰਡਾਰੇ ਭਰੇ ਆ। ਬਸ ਇਹੀ ਕਹਿੰਦੇ ਚੈੱਕ ਹੋਣਾ। ਇਹ ਨਹੀਂ ਵੇਖਣਾ ਕਿ ਇੱਧਰ ਕਿੰਨੀਆਂ ਕੋਠੀਆਂ ਸੀ, ਕਿੰਨੇ ਕੰਮ ਚੱਲਦੇ ਸੀ, ਕਿੰਨੀਆਂ ਕਾਰਾਂ ਸੀ, ਕਿੰਨੇ ਬੱਚੇ ਸੀ। ਇਹਨਾਂ ਚੀਜ਼ਾਂ ਨੂੰ ਵੇਖ ਕੇ ਗੁਰੂ ਜੀ ਕਹਿੰਦੇ ਮਾਲਕ ਨੇ ਬਖਸ਼ਣਾ ਨਹੀਂ ਹੈ। ਜੇ ਬਖਸ਼ਣਾ ਹੈ ਤਾਂ ਨਾਮ ਦਾ ਖਜ਼ਾਨਾ ਵੇਖ ਕੇ ਬਖਸ਼ਣਾ ਹੈ। ਦੇਖਿਆ ਜਾਂਦਾ ਹੈ ਸ਼ੁਰੂ ਤੋਂ ਕਿ ਝੁੱਗੀਆਂ ਵਾਲਿਆਂ ਨੂੰ ਮਾਲਕ ਜਲਦੀ ਮਿਲਦਾ ਹੈ। ਮਾਲਕ ਮਨ ਦਾ ਪਿਆਰ ਵੇਖਦੇ ਨੇ ਕਿ ਕਿੰਨਾ ਇਹ ਤ੍ਰੈਗੁਣ ਮਾਇਆ ਨੂੰ ਛੱਡ ਕੇ ਸੁੰਨ ਦੇ ਵਿੱਚ ਬੈਠਦਾ ਹੈ। ਬਸ ਆਪਾਂ ਇਸ ਤਰ੍ਹਾਂ ਮਾਲਕ ਨੂੰ ਖੁਸ਼ ਕਰਨਾ, ਵਾਰ-ਵਾਰ ਸੁੰਨ ਵਿੱਚ ਬੈਠ ਕੇ ਸਿਮਰਨ ਕਰ ਕਰਕੇ। ਬਸ ਇਸ ਖੇਡ ਨੂੰ, ਇਸ ਖੇਡ ਦੀਆਂ ਜੋ ਬਰੀਕੀਆਂ ਨੇ, ਇਹਨਾਂ ਨੂੰ ਸਮਝ ਸਮਝ ਕੇ ਅੱਗੇ ਚੱਲਣਾ ਹੈ। ਆਓ ਹੁਣ 2 ਮਿੰਟ ਵਾਸਤੇ ਆਪਾਂ ਵੇਖਦੇ ਹਾਂ ਕਿ ਇਹ ਜੋ ਮਾਲਕ ਨੂੰ ਖੁਸ਼ ਕਰਨ ਦਾ ਤਰੀਕਾ ਹੈ, ਉਹ ਕੀ ਹੈ। ਬਸ ਅਸੀਂ ਆਪਣੀ ਖਿੰਡੀ ਹੋਈ ਸੁਰਤੀ ਨੂੰ ਅੰਦਰ ਲੈ ਕੇ ਜਾਣਾ ਹੈ, ਅੰਤਰਗਤ ਬਿਠਾਉਣਾ ਆ। ਜਦੋਂ ਵਾਹੇ ਬੋਲਦੇ ਹਾਂ, ਅੰਦਰ ਚਲੇ ਜਾਣਾ। ਜਦੋਂ ਗੁਰੂ ਬੋਲਦੇ ਹਾਂ ਤਾਂ ਸੁਰਤੀ ਨੂੰ ਥੱਲਿਓਂ ਉੱਪਰ ਲੈ ਕੇ ਜਾਣਾ, ਜਿਵੇਂ ਅੰਦਰੋਂ ਸਵਾਸ ਬਾਹਰ ਨੂੰ ਨਿਕਲ ਗਿਆ। ਆਪਾਂ ਪੂਰਾ ਸਵਾਸਾਂ ਦੇ ਵਿੱਚ ਉਤਰ ਜਾਣਾ, ਜਿੱਥੇ ਤੱਕ ਸਵਾਸਾਂ ਦੀ ਪ੍ਰਕਿਰਿਆ ਸ਼ੁਰੂ ਹੋ ਕੇ ਅਖੀਰ ਤੱਕ ਜਾਂਦੀ ਹੈ, ਉੱਥੇ ਉੱਥੇ ਸੁਰਤੀ ਨੂੰ ਨਾਲ ਲੈ ਕੇ ਜਾਣਾ। ਫਿਰ ਜਦੋਂ ਆਪਾਂ ਹੌਲੀ ਹੌਲੀ ਆਪਣਾ ਮੁਖ ਬੰਦ ਕਰ ਲਿਆ, ਫਿਰ ਸਾਹਮਣੇ ਮਹਿਸੂਸ ਕਰਨਾ ਆਪਣੇ ਵਾਹਿਗੁਰੂ ਨੂੰ।
ਅੱਖਾਂ ਬੰਦ ਕਰਕੇ ਮਨ ਦੀਆਂ ਅੱਖਾਂ ਦੇ ਨਾਲ ਆਪਾਂ ਜੋ ਵੀ ਸਾਨੂੰ ਦਿਖਾਈ ਦਿੰਦਾ, ਜੋ ਵੀ ਹਰ ਇੱਕ ਜੀਵ ਨੂੰ ਕੁਝ ਵੀ ਦਿਖਾਈ ਦੇ ਸਕਦਾ। ਜ਼ਿਆਦਾਤਰ ਆਪਣੇ ਵਰਗੇ ਜੀਵਾਂ ਨੂੰ ਤਾਂ ਹਨੇਰਾ ਹੀ ਦਿਖਾਈ ਦਿੰਦਾ, ਕਿਉਂਕਿ ਮਨ ਦੇ ਉੱਤੇ ਪਤਾ ਨਹੀਂ ਕਿੰਨੇ ਜਨਮਾਂ ਦੀ ਮੈਲ ਹੈ। ਜਿਸ ਨੂੰ ਆਪਾਂ ਵੇਖਣਾ ਹੈ, ਮਹਿਸੂਸ ਕਰਨਾ ਹੈ, ਗੱਲਾਂ ਕਰਨੀਆਂ ਨੇ, ਉਹੀ ਸਾਡਾ ਅਸਲ ਪਿਤਾ ਹੈ। ਉਹੀ ਸਾਨੂੰ ਸਵਾਸ ਦੇ ਕੇ ਇਸ ਸੰਸਾਰ ਦੇ ਵਿੱਚ ਜਿਉਂਦਾ ਰੱਖਦਾ। ਧਿਆਨ ਦੇ ਵਿੱਚ ਬੈਠ ਕੇ ਬਸ ਆਪਾਂ ਉਹਦੀ ਹੀ ਖੋਜ ਕਰਨੀ ਆ। ਇੱਥੇ ਬੈਠਦਾ ਹੈ ਮਨ ਪਿਤਾ ਦੀ ਗੋਦ ਦੇ ਵਿੱਚ ਤੇ ਰੋਜ਼ਾਨਾ ਬਿਠਾਉਣਾ। ਗੁਰੂ ਜੀ ਕਹਿੰਦੇ ਮਨ ਜੋ ਹੈ ਉਹ ਪ੍ਰਕਾਸ਼ ਰੂਪ ਹੈ ਤੇ ਸੂਖਮ ਹੈ। ਇਸੇ ਤਰ੍ਹਾਂ ਜੋ ਵਾਹਿਗੁਰੂ ਜੀ ਨੇ ਉਹ ਵੀ ਪ੍ਰਕਾਸ਼ ਰੂਪ ਨੇ ਤੇ ਉਹ ਵੀ ਸੂਖਮ ਨੇ। ਬਸ ਪ੍ਰਕਾਸ਼ ਨੇ ਪ੍ਰਕਾਸ਼ ਦੇ ਵਿੱਚ ਮਿਲ ਜਾਣਾ ਹੈ। ਜੋਤੀ ਜੋਤ ਮਿਲੀ ਸੰਪੂਰਨ ਥੀਆ ਰਾਮ। ਇੱਥੋਂ ਜੀਵ ਦੀ ਜੋ ਯਾਤਰਾ ਹੈ ਉਹ ਸੰਪੂਰਨ ਹੋ ਜਾਂਦੀ ਹੈ। ਹਾਂਜੀ, ਇਸ ਤਰੀਕੇ ਆਪਾਂ ਸਿਮਰਨ ਪਿਆਰ ਨਾਲ ਕਰਨਾ ਹੈ। ਵਾਹਿਗੁਰੂ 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 ਵਾਹਿਗੁਰੂ।